ਬਿਲਕੁਲ, ਤੁਸੀਂ ਜਿਹੜੀ ਗੱਲ ਕਹੀ ਹੈ ਨਾ ਵੀ ਕਿਤੇ ਨਾ ਕਿਤੇ ਲਾਈਨਾਂ ਬਹੁਤ ਲੰਬੀਆਂ ਲੱਗਦੀਆਂ, ਜਿਹੜਾ ਆਨਲਾਈਨ ਸਿਸਟਮ ਹੈ ਉਹ ਸਹੀ ਨਹੀਂ ਲੱਗ ਰਿਹਾ, ਉਹਨੂੰ ਦਰੁਸਤ ਕਰਨ ਦੀ ਲੋੜ ਹੈ। ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਬੰਦੇ ਹੀ ਨਹੀਂ ਪੂਰੇ, ਇੱਕ ਬੰਦਾ ਛੁੱਟੀ ਵਾ, ਇੱਕ ਆਇਆ ਵਾ ਏ। ਉਹਨੂੰ ਕਿਹਾ ਭਾਈ ਤੂੰ ਪਰਚੀ ਕੱਟ ਰਿਹਾ, ਪੰਜਾਹ ਪਰਚੀਆਂ ਤਾਂ ਕੱਟਤੀਆਂ, ਤੂੰ ਭਾਈ ਦਵਾਈਆਂ ਤਾਂ ਦੇ। ਬੰਦਾ ਸੌ ਹੋ ਗਿਆ ਲਾਈਨ ਮਾ। ਬਜ਼ੁਰਗ ਬੰਦੇ ਜਿਹੜੇ ਬਿਮਾਰ ਹੈ ਜੀ, ਉਹ ਕਿੱਕਣ ਖੜੂਗੇ? ਫਿਰ ਜਿਹੜੇ ਬੰਦੇ ਖੜੇ ਤੇ ਉਹ ਮੰਨ ਲਓ ਜੀ ਹਸਪਤਾਲ ਹੈ ਜੀ, ਹੁਣ ਹਰ ਇੱਕ ਬਿਮਾਰ ਹੈ, ਉਹ ਇੱਕ ਦੂਜੇ ਦੀ ਸਾਹ ਨਾਲ ਊਂ ਬਿਮਾਰ ਹੋ ਜਾਣ, ਬਿਮਾਰੀ ਵਧੂ ਹੀ ਘਟੂਗੀ? ਬੰਦੇ ਤਾਂ ਪੂਰੇ ਕਰੋ, ਸਟਾਫ ਤਾਂ ਪੂਰਾ ਹੋਣਾ ਚਾਹੀਦਾ। ਜੇ ਇੱਕ ਬੰਦਾ ਛੁੱਟੀ ਚਲੇ ਵੀ ਗਿਆ, ਤੁਸੀਂ ਦੂਆ ਬੰਦਾ ਬਿਠਾਓ। ਅੱਗੇ ਸਾਨੂੰ ਕਹਿੰਦੇ ਐਸਐਮਓ ਜਾਇਓ ਜੀ, ਸਾਡਾ ਕੰਮ ਹੈ ਜੀ ਇਹ।
ਤੇ ਜ਼ਰੂਰ ਜਦੋਂ ਅ, ਪ੍ਰਿੰਸ ਜੀ, ਗੱਲ ਇਹ ਦੱਸੋ, ਜਦੋਂ ਸਰਕਾਰ ਕਾਂਗਰਸ ਦੀ ਸੀਗੀ ਤਾਂ ਇੱਥੇ ਬਲਵੀਰ ਸਿੰਘ ਸਿੱਧੂ ਸਾਹਿਬ ਜਿਹੜੇ ਸਿਹਤ ਮੰਤਰੀ ਸੀਗੇ, ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਵੀ ਇਹ ਜਿਹੜਾ ਹਸਪਤਾਲ ਹੈ ਵਧੀਆ ਹੋਊਗਾ ਤੇ ਇਹਨੂੰ ਅਪਗ੍ਰੇਡ ਵੀ ਕੀਤਾ ਜਾ ਸਕਦਾ ਹੈ। ਕਾਕਾ ਮਾਰਸ਼ਲ ਨੇ ਧਰਨਾ ਲਾਇਆ ਤਾ ਤੇ ਹੋਰ ਵੀ ਲੋਕਾਂ ਨੇ ਧਰਨਾ ਲਾਇਆ ਸੀਗਾ, ਪਰ ਉਸ ਵਕਤ ਵੀ ਜਿਹੜਾ ਹਸਪਤਾਲ ਵਧੀਆ ਨਹੀਂ ਹੋਇਆ ਸੀਗਾ, ਕਿਉਂਕਿ ਉਸ ਵਕਤ ਕਾਂਗਰਸ ਦੀ ਵੀ ਸਰਕਾਰ ਸੀਗੀ, ਕਾਂਗਰਸ ਦੇ ਜ਼ਿਲ੍ਹੇ ਦੇ ਮੰਤਰੀ ਸੀਗੇ। ਕੀ ਲੱਗਦਾ ਉਹਨਾਂ ਨੂੰ, ਮੰ- ਮੰਤਰੀ ਸਾਹਿਬ ਨੂੰ ਇਹ ਹਸਪਤਾਲ ਅਪਗ੍ਰੇਡ ਕਰਨਾ ਚਾਹੀਦਾ ਸੀਗਾ?
ਸਰਕਾਰ ਦੀ ਗੱਲ ਨਹੀਂ ਹੁੰਦੀ ਜੀ, ਪਾਰਟੀਆਂ ਚਾਰ ਚਾਰ ਪੰਜ ਪੰਜ ਬਣੀ ਵੀਆਂ। ਅੱਧੇ ਬੰਦੇ ਕੰਗ ਸਾਹਿਬ ਦੇ ਤੇ ਅੱਧੇ ਬੰਦੇ ਇਹਨਾਂ ਦੇ ਬਲਬੀਰ ਸਿੱਧੂ ਸਾਹਿਬ ਦੇ ਤੇ। ਹੁਣ ਜਾਂ ਤਾਂ ਇਹਨਾਂ ਨੂੰ ਇਕੱਠੇ ਬੈਠ ਕੇ ਕਰੇ, ਪਾਰਟੀ ਤਾਂ ਸੇਮ ਹੀ ਹੈ। ਨਹੀਂ, ਉਹ ਕਹਿੰਦਾ ਜੀ ਮੈਂ ਆਪਣਾ ਨੰਬਰ ਲਵਾਉਣੇ ਆ, ਉਹ ਕਹਿੰਦਾ ਮੈਂ ਨੰਬਰ ਬਣਾਉਣੇ ਆ। ਨੰਬਰਾਂ ਦੇ ਚੱਕਰ ਮਾ ਸਰਵਨਾਸ਼ ਤਾਂ ਸ਼ਹਿਰ ਦਾ ਹੋ ਗਿਆ।
ਮਤਲਬ ਇਹ ਨੰਬਰੀ ਗੇਮ ਦੇ ਵਿੱਚ ਵਿੱਚ ਨੁਕਸਾਨ ਲੋਕਾਂ ਦਾ ਹੋ ਗਿਆ। ਜੇ ਇਕਜੁੱਟ ਹੁੰਦੇ ਕਾਂਗਰਸੀ ਤਾਂ ਕੁਰਾਲੀ ਹਸਪਤਾਲ ਟੌਪ ਕਲਾਸ ਦਾ ਹਸਪਤਾਲ ਬਣਿਆ ਹੁੰਦਾ, ਜਿੰਨੀ ਜਗ੍ਹਾ ਸੀਗੀ।
ਭਾਈ ਸਾਹਿਬ, ਚੌਧਰੀਆਂ ਦੀ ਦਾਨ ਕਰੀ ਵੀ ਜਗ੍ਹਾ ਏ। ਪ- ਇੱਕ ਵਾਰੀ ਤਾਂ ਬਿਲਕੁਲ ਇਹ ਹਾਲਾਤ ਇਹੋ ਜਿਹੇ ਹੋ ਗਏ ਤੇ ਬੰਦੇ ਹੋ ਗਏ ਤਾਂ ਡਾਕਟਰ ਕੋਈ ਨਹੀਂ ਤਾਂ। ਇਹ ਤਾਂ ਮਾਰਸ਼ਲ ਉਹਨਾਂ ਨੇ ਹੋਰ ਧਰਨੇ ਵਗੈਰਾ ਲਾ ਕੇ ਲੋਕਾਂ ਨੇ ਆਵਾਜ਼ ਚੱਕੀ ਤਾਂ ਕਿਤੇ ਜਾ ਕੇ ਹਸਪਤਾਲ ਅ, ਦੇ ਦੁਬਾਰਾ ਡਾਕਟਰ ਆਏ ਹੈ, ਨਹੀਂ ਤਾਂ ਬੰਦੇ ਹੋ ਗਏ ਤਾਂ ਉੱਥੇ ਤਾਂ ਕੋਈ ਫੋਟੋ ਫੋਟੋ ਬਣ ਜਾਣਾ ਤਾਂ।